ਵੈਗੁਰਜੀ ਕੋ ਖਾਲਸਾ ਹੈ ਵੈਗੁਰਜੀ ਕੀ ਫਤਿਹ ਜੋ ਪਰਸੋਂ ਪਾਤੜਾ ਵੇਖੇ ਨਿਆੜ ਪਿੰਡ ਦੋ ਮੋਤਾਂ ਆਈਆਂ ਨੇ ਦਰਿੰਦਰ ਸਿੰਘ ਤੇ ਹਰਤੇ ਸਿੰਘ ਦਰਿੰਦਰ ਸਿੰਘ ਨੂੰ ਮੇਰੇ ਫਾਦਰ ਸਾਹਿਬ ਨੇ ਠੀਕ ਹੈ ਉਹਨਾਂ ਨੇ ਜਦੋਂ ਗੱਡੀ ਭਰ ਕੇ ਲੈ ਕੇ ਤੁਰੇਲੇ ਹੁਸ਼ਿਆਰਪੁਰ ਖਾਲੀ ਕਰਕੇ ਜਦੋਂ ਪਿਆਜ਼ ਭਰਿਆ ਹੋਇਆ ਸੀਗਾ ਖਾਲੀ ਕਰਕੇ ਗੱਡੀ ਉਹ ਲੁਧਿਆਣੇ ਲੈ ਗਏ ਨੇ ਲੁਧਿਆਣੇ ਲੈ ਕੇ ਗਏ ਨੇ ਜਦੋਂ ਲੁਧਿਆਣੇ ਜਾ ਕੇ ਉਹ ਸੌਂ ਗਏ ਰਾਤ ਨੂੰ ਪਰਾਤ ਨੂੰ ਸੌਂਗੇ ਉਹਨਾਂ ਕੋਲ 65000 ਰੁਪਿਆ ਸੀਗਾ ਠੀਕ ਹੈ ਪਾੜਾ ਮਿਲਿਆ ਸੀ 65000 ਰੁਪਿਆ ਗੱਡੀ ਦੇ ਵਿੱਚੋਂ ਚੋਰੀ ਹੋ ਗਿਆ ਚੋਰੀ ਹੋਣ ਤੋਂ ਬਾਅਦ ਸਵੇਰੇ ਮੇਰੀ ਗੱਡੀ ਨਾਲ ਗੱਲ ਹੋਈ ਹੈ ਮੈਨੂੰ ਕਹਿੰਦੇ ਵੀ ਮੈਂ ਕਿਹਾ ਡੈਡੀ ਕਿਵੇਂ ਉਹ ਕਹਿੰਦੇ ਵੀ ਪੁੱਤਰ ਐਨਾ ਨੇ ਕਰਕੇ ਆ ਗੱਲ ਹੋ ਗਈ ਮੈਂ ਉਹਨਾਂ ਨੂੰ ਕਿਹਾ ਮੈਂ ਕਿਹਾ ਡੈਡੀ ਕੋਈ ਗੱਲ ਨਹੀਂ ਤੁਸੀਂ ਆਪਣੀ ਗੱਡੀ ਫਰੋੜ ਲਓ ਕਿਵਰ ਆਪਾਂ ਧਰ ਕੇ ਭੁੱਲ ਜਾਂਦੇ ਆ ਕਹਿੰਦੇ ਵੀ ਨਹੀਂ ਕਹਿੰਦੇ ਵੀ ਮੈਂ ਗੱਡੀ ਦੇਖ ਲਈ ਕਹਿੰਦੇ ਵੀ ਮੈਨੂੰ ਪੈਸੇ ਨਹੀਂ ਮਿਲਗੇ ਠੀਕ ਹੈ ਮੇਰੇ ਨਾਲ ਹੀ ਮਾਲਕ ਨਾਲ ਗੱਲ ਹੋਈ ਉਹ ਕਹਿੰਦੇ ਨੇ ਹਾਂ ਹੋਈ ਹੈ ਮਾਲਕ ਨਾਲ ਗੱਲ ਕਹਿੰਦੇ ਮਾਲਕ ਕਹਿੰਦਾ ਵੀ ਪਾਤੜਾ ਆ ਰਹੇ ਗੱਡੀ ਲੈ ਕੇ ਗੱਡੀ ਲੈ ਕੇ ਪਾਤੜਾ ਆ ਗਏ ਨੇ ਪਾਤੜਾ ਜਦੋਂ ਆਏ ਨੇ ਪਾਲ ਮਿਸਤਰੀ ਦੀ ਦੁਕਾਨ ਤੇ ਮੇਰੇ ਡੈਡੀ ਦੀ ਤੇ ਮੇਰੇ ਚਾਚਾ ਜੀ ਦੀ ਬਹੁਤ ਜ਼ਿਆਦਾ ਕੁੱਟਮਾਰ ਕੀਤੀ ਗਈ ਹੈ ਠੀਕ ਹੈ ਕੁੱਟਮਾਰ ਕਰਨ ਤੋਂ ਬਾਅਦ ਜਿਵੇਂ ਕਿ ਸੀਏ ਸਟਾਫ ਵਾਲੇ ਕੁੱਟਮਾਰ ਕਰਦੇ ਨੇ ਐਵੇਂ ਉਹਨਾਂ ਨੂੰ ਕੁੱਟਮਾਰ ਕੀਤੀ ਗਈ ਹੈ ਅਲੱਗ ਲਜਾਂ ਲ ਜਾ ਕੇ ਪੁੱਛਦੇ ਰਹੇ ਨੇ ਵੀ ਉਹ ਮੰਨ ਗਿਆ ਉਹ ਕਹਿੰਦਾ ਵੀ ਤੇਰੇ ਕੋਲ ਪੈਸੇ ਨਹੀਂ ਉਹ ਮੰਨ ਗਿਆ ਵੀ ਉਹ ਕਹਿੰਦਾ ਵੀ ਤੇਰੇ ਕੋਲ ਪੈਸੇ ਨਹੀਂ ਠੀਕ ਹੈ ਉਸ ਤੋਂ ਬਾਅਦ ਉੱਥੇ ਮੌਜੂਦ ਸੀਗਾ ਪਾਲ ਮਿਸਤਰੀ ਜਦੋਂ ਕੁੱਟਮਾਰ ਹੋਈ ਐ ਬੈਗ ਫੁੱਲਣ ਦੇ ਵਿੱਚ ਪਾਲ ਮਿਸਤਰੀ ਮੌਜੂਦ ਸੀ ਇੱਕ ਮੇਰੇ ਡੈਡੀ ਦਾ ਚਾਚਾ ਕਾਲਾ ਜਿਹੜਾ ਕੀ ਉਹ ਉਸ ਟਾਈਮ ਉੱਥੇ ਮੌਜੂਦ ਸੀਗਾ ਕਿਉਂਕਿ ਮੇਰੇ ਡੈਡੀ ਨਾਲ ਮੇਰੀ ਗੱਲ ਹੋਈ ਸੀ ਮੇਰੇ ਡੈਡੀ ਨੇ ਮੈਨੂੰ ਫੋਨ ਲਾ ਕੇ ਸਾਰੀਆਂ ਚੀਜ਼ਾਂ ਦੱਸੀਆਂ ਸੀ ਕਿ ਮੈਨੂੰ ਕਾਲੇ ਚਾਚੇ ਨੇ ਕੋਲ ਖੜ ਕੇ ਘਟਵਾਇਆ ਮੈਨੂੰ ਛਡਾ ਕੇ ਨਹੀਂ ਲੈ ਕੇ ਆਏ ਮੈਨੂੰ ਗੋਰਾ ਪਾਪਾ ਛਡਾ ਕੇ ਲੈ ਗਿਆ ਜ਼ਿੰਮੇਵਾਰੀ ਲੈ ਕੇ ਗੋਰਾ ਦਾ ਚਾਚਾ ਮੇਰੇ ਡੈਡੀ ਦਾ ਚਾਚਾ ਹੀ ਨਹੀਂ ਠੀਕ ਐ ਮੇਰੇ ਦਾਦਾ ਜੀ ਲੱਗਦੇ ਨੇ ਉਸ ਤੋਂ ਬਾਅਦ ਜਦੋਂ ਉਹ ਘਰ ਆ ਗਏ ਨੇ ਘਰ ਆ ਕੇ ਮੇਰੇ ਨਾਲ ਗੱਲ ਕੀਤੀ ਐ ਮੇਰੇ ਨਾਲ ਗੱਲ ਕੀਤੀ ਐ ਐਂ ਕਰਕੇ ਮੈਂ ਸਾਰਿਆਂ ਨੂੰ ਕਿਹਾ ਮੈਂ ਕੋਈ ਗੱਲ ਨਹੀਂ ਆਪਾਂ ਜਿਹੜੀ ਪੈਸੇ ਦੇ ਦਾਂਗੇ ਵੀ ਤੁਸੀਂ ਟੈਨਸ਼ਨ ਨਾ ਲਾ ਲਓ ਠੀਕ ਐ ਉਹਨਾਂ ਨੇ ਕੀ ਕੀਤਾ ਬੋਲਦੇ ਐ ਕਹਿੰਦੇ ਵੀ ਕੋਈ ਗੱਲ ਨਹੀਂ ਕੋ ਤਾਂ ਮੈਂ ਨਹੀਂ ਟੈਨਸ਼ਨ ਲੈਂਦਾ ਉਸ ਤੋਂ ਬਾਅਦ ਜਿਸ ਦਿਨ ਇਹ ਡੈਥ ਹੋਈ ਆ ਉਸ ਦਿਨ ਜਿਸ ਦਿਨ ਦਵਾਈ ਖਾਧੀ ਆ ਉਸ ਦਿਨ ਮੈਨੂੰ ਫੋਨ ਕੀਤਾ ਸਵੇਰੇ ਮੇਰੇ ਨਾਲ 8 ਵਜੇ ਗੱਲ ਹੋਈ ਐ ਬਕਾਇਆ ਦਾ ਫੋਨ ਦੇ ਡਿਟੇਲਾਂ ਚੈੱਕ ਕਰਾਈਆਂ ਜਾਣ ਠੀਕ ਹੈ ਮੇਰੇ ਡੈਡੀ ਦੇ ਕੋਲ ਦੋ ਫੋਨ ਸੀਗੇ ਆਈਫੋਨ ਸੀ ਇੱਕ ਆਈਫੋਨ ਮੇਰਾ ਦਿੱਤਾ ਹੋਇਆ ਫੋਨ ਸੀਗਾ ਠੀਕ ਹੈ ਉਹਦੇ ਵਿੱਚ ਸਾਰੇ ਆਈਡੀ ਪ੍ਰੂਫ ਮੇਰੇ ਚੱਲ ਰਹੇ ਨੇ ਠੀਕ ਹੈ ਤੇ ਉਹਦੇ ਵਿੱਚ ਜਿਹੜਾ ਨੰਬਰ ਹੈ ਉਹ ਵੀ ਮੇਰੇ ਪ੍ਰੂਫ ਤੇ ਹੈ ਨੰਬਰ ਠੀਕ ਹੈ ਤੇ ਉਸ ਤੋਂ ਬਾਅਦ ਜਦੋਂ ਕਿ ਉਹਨਾਂ ਨੇ ਘਰ ਆ ਗਏ ਮੇਨਾਂ ਗੱਲ ਹੋਈ ਸਵੇਰੇ ਵੀ ਉਸ ਤੋਂ ਬਾਅਦ 11 ਵਜੇ ਮੇਨਾਂ ਵੀਡੀਓ ਕਾਲ ਤੇ ਗੱਲ ਹੋਈ ਐ 12 ਵਜੇ 5 ਮਿੰਟ ਤੇ ਮੇਨਾਂ ਵੀਡੀਓ ਕਾਲ ਤੇ ਗੱਲ ਹੋਈ ਐ ਡੈਡੀ ਦੀ ਉਹਨਾਂ ਨੇ ਬਸ ਮੈਨੂੰ ਕਾਲ ਦੇ ਵਿੱਚ ਇਹ ਗੱਲ ਕਹੀ ਐ ਕਹਿੰਦੇ ਵੀ ਕਾਲੇ ਨੇ ਮੈਨੂੰ ਕੋਲ ਖੜ ਕੇ ਘਟਵਾਇਆ ਠੀਕ ਐ ਵੀ ਪਾਲ ਮਿਸਤਰੀ ਨੂੰ ਤੇ ਕਾਲੇ ਨੂੰ ਸਾਰੀਆਂ ਗੱਲਾਂ ਦਾ ਪਤਾ ਐ ਠੀਕ ਐ ਹੁਣ ਪਤਾ ਹੁਣ ਕੋਈ ਕਾਰਵਾਈ ਨਹੀਂ ਹੋ ਰਹੀ ਠੀਕ ਐ ਜਿਨ੍ਹਾਂ ਨੇ ਕੁੱਟਿਆ ਇੱਕ ਦਾ ਨਾਮ ਲਖਵਿੰਦਰ ਸਿੰਘ ਐ ਮਲਾਜ਼ਮ ਦੀ ਗੱਡੀ ਸੀਗੀ